ਟੈਕਸ ਕੁਲੈਕਸ਼ਨ ਦੀ ਪ੍ਰਕਿਰਿਆ ਨੂੰ ਹੋਰ ਸੁਚਾਰੂ ਅਤੇ ਤੇਜ਼ ਕਰਨ ਲਈ ਆਈਡੀਬੀਆਈ ਬੈਂਕ ਨੇ ਇੱਕ ਆਧੁਨਿਕ ਨਕਦੀ ਗਿਣਤੀ ਮਸ਼ੀਨ ਨਗਰ ਨਿਗਮ ਫਗਵਾੜਾ ਨੂੰ ਪ੍ਰਦਾਨ ਕੀਤੀ। ਇਸ ਮੌਕੇ ਬੋਲਦਿਆਂ ਮੇਅਰ ਰਾਮਪਾਲ ਉੱਪਲ, ਵਧੀਕ ਡਿਪਟੀ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਨੇ ਬੈਂਕ ਦੀ ਇਸ ਪਹਿਲਕਦਮੀ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਹ ਮਸ਼ੀਨ ਨਾ ਸਿਰਫ ਸਮਾਂ ਬਚਾਏਗੀ, ਬਲਕਿ ਜਨਤਕ ਪੈਸੇ ਨੂੰ ਸੰਭਾਲਣ ਵਿੱਚ ਪਾਰਦਰਸ਼ਤਾ ਅਤੇ ਸ਼ੁੱਧਤਾ ਵੀ ਲਿਆਏਗੀ। ਇਸ ਮੌਕੇ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਨੇ ਆਈਡੀਬੀਆਈ ਬੈਂਕ ਦੇ ਇਸ ਸਮਰਥਨ ਲਈ ਧੰਨਵਾਦ ਕੀਤਾ ਅਤੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਇਹ ਕਦਮ ਟੈਕਸ ਕੁਲੈਕਸ਼ਨ ਵਿੱਚ ਕੁਸ਼ਲਤਾ ਨੂੰ ਵਧਾਏਗਾ ਅਤੇ ਨਾਗਰਿਕ ਸੇਵਾਵਾਂ ਨੂੰ ਮਜ਼ਬੂਤ ਕਰੇਗਾ। ਇਸ ਦੌਰਾਨ ਬੈਂਕ ਦੇ ਅਧਿਕਾਰੀਆਂ ਨੇ ਜਨਤਕ ਸੇਵਾਵਾਂ ਪ੍ਰਦਾਨ ਕਰਨ ਵਿੱਚ ਸੁਧਾਰ ਕਰਨ ਵਾਲੀਆਂ ਪਹਿਲਕਦਮੀਆਂ ਲਈ ਨਗਰ ਨਿਗਮ ਨਾਲ ਨਿਰੰਤਰ ਸਹਿਯੋਗ ਦੇਣ ਦਾ ਭਰੋਸਾ ਦਿੱਤਾ।
ਸਤਿ ਸ਼੍ਰੀ ਅਕਾਲ ਜੀ। ਅੱਜ ਆਈਡੀਬੀਆਈ ਬੈਂਕ ਫਗਵਾੜਾ ਵੱਲੋਂ, ਉਹਨਾਂ ਦੀ ਬ੍ਰਾਂਚ ਵੱਲੋਂ ਬਹੁਤ ਵਧੀਆ ਉਪਰਾਲਾ ਨਗਰ ਨਿਗਮ ਫਗਵਾੜਾ ਵਿੱਚ ਕੀਤਾ ਗਿਆ ਹੈ। ਆਈਡੀਬੀਆਈ ਬੈਂਕ ਵੱਲੋਂ ਕੈਸ਼ ਕਾਊਂਟਿੰਗ ਮਸ਼ੀਨ ਨਗਰ ਨਿਗਮ ਫਗਵਾੜਾ ਨੂੰ ਦਿੱਤੀ ਗਈ ਹੈ, ਜਿਹਦੇ ਨਾਲ ਕਾਫੀ ਸਹੂਲਤ ਮਿਲਦੀ ਹੈ ਪ੍ਰਾਪਰਟੀ ਟੈਕਸ ਤੇ ਅਕਾਊਂਟਸ ਬ੍ਰਾਂਚ ਨੂੰ। ਹੁਣ ਸੈਕਿੰਡਾਂ 'ਚ ਜਿਹੜਾ ਕੈਸ਼ ਕਾਊਂਟਿੰਗ ਹੋ ਸਕਦੀ ਹੈ ਤੇ ਕੋਈ ਵੀ ਦਿੱਕਤ ਨਹੀਂ ਆਉਂਦੀ ਹੈ। ਬਹੁਤ ਹੀ ਟਰਾਂਸਪੇਰੈਂਟ, ਸਾਹਮਣੇ ਦਿਖਦਾ ਵੀ ਹੈ ਕਿ ਕਿੰਨਾ ਕੈਸ਼ ਦਿੱਤਾ ਗਿਆ ਹੈ ਤੇ ਬਹੁਤ ਹੀ ਵਧੀਆ ਉਪਰਾਲਾ ਆਈਡੀਬੀਆਈ ਬੈਂਕ ਵੱਲੋਂ ਕੀਤਾ ਗਿਆ ਹੈ।
ਨਗਰ ਨਿਗਮ ਫਗਵਾੜਾ ਨੂੰ ਆਈਡੀਬੀਆਈ ਬੈਂਕ ਫਗਵਾੜਾ ਦੀ ਬ੍ਰਾਂਚ ਨੇ ਕੈਸ਼ ਕਾਊਂਟਿੰਗ ਮਸ਼ੀਨ ਜਿਹੜੀ ਦਿੱਤੀ ਆ ਅਕਾਊਂਟਸ ਬ੍ਰਾਂਚ ਲਈ ਔਰ ਹਾਊਸ ਟੈਕਸ ਬ੍ਰਾਂਚ ਲਈ, ਅਸੀਂ ਆਈਡੀਬੀਆਈ ਬੈਂਕ ਦੇ ਮੈਨੇਜਰ ਸਾਹਿਬ ਦਾ ਔਰ ਸਮੂਹ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੇ ਇਸੇ ਤਰ੍ਹਾਂ ਇਹ ਜਿਹੜਾ ਵਾ ਕੈਸ਼ ਗਿਣਨ ਦਾ ਜਿਹੜਾ ਵਾ ਕੰਮ ਬਹੁਤ ਜਲਦੀ ਹੁਣ ਨਿਬੜ ਜਾਇਆ ਕਰਨਾ ਵਾ। ਮੈਂ ਸਾਰਿਆਂ ਦਾ ਫੇਰ ਬਹੁਤ ਬਹੁਤ
ਟੈਕਸ ਕੁਲੈਕਸ਼ਨ ਦੀ ਪ੍ਰਕਿਰਿਆ ਨੂੰ ਹੋਰ ਸੁਚਾਰੂ ਅਤੇ ਤੇਜ਼ ਕਰਨ ਲਈ ਆਈਡੀਬੀਆਈ ਬੈਂਕ ਨੇ ਇੱਕ ਆਧੁਨਿਕ ਨਕਦੀ ਗਿਣਤੀ ਮਸ਼ੀਨ ਨਗਰ ਨਿਗਮ ਫਗਵਾੜਾ ਨੂੰ ਪ੍ਰਦਾਨ ਕੀਤੀ। ਇਸ ਮੌਕੇ ਬੋਲਦਿਆਂ ਮੇਅਰ ਰਾਮਪਾਲ ਉੱਪਲ, ਵਧੀਕ ਡਿਪਟੀ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਨੇ ਬੈਂਕ ਦੀ ਇਸ ਪਹਿਲਕਦਮੀ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਹ ਮਸ਼ੀਨ ਨਾ ਸਿਰਫ ਸਮਾਂ ਬਚਾਏਗੀ, ਬਲਕਿ ਜਨਤਕ ਪੈਸੇ ਨੂੰ ਸੰਭਾਲਣ ਵਿੱਚ ਪਾਰਦਰਸ਼ਤਾ ਅਤੇ ਸ਼ੁੱਧਤਾ ਵੀ ਲਿਆਏਗੀ। ਇਸ ਮੌਕੇ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਨੇ ਆਈਡੀਬੀਆਈ ਬੈਂਕ ਦੇ ਇਸ ਸਮਰਥਨ ਲਈ ਧੰਨਵਾਦ ਕੀਤਾ ਅਤੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਇਹ ਕਦਮ ਟੈਕਸ ਕੁਲੈਕਸ਼ਨ ਵਿੱਚ ਕੁਸ਼ਲਤਾ ਨੂੰ ਵਧਾਏਗਾ ਅਤੇ ਨਾਗਰਿਕ ਸੇਵਾਵਾਂ ਨੂੰ ਮਜ਼ਬੂਤ ਕਰੇਗਾ। ਇਸ ਦੌਰਾਨ ਬੈਂਕ ਦੇ ਅਧਿਕਾਰੀਆਂ ਨੇ ਜਨਤਕ ਸੇਵਾਵਾਂ ਪ੍ਰਦਾਨ ਕਰਨ ਵਿੱਚ ਸੁਧਾਰ ਕਰਨ ਵਾਲੀਆਂ ਪਹਿਲਕਦਮੀਆਂ ਲਈ ਨਗਰ ਨਿਗਮ ਨਾਲ ਨਿਰੰਤਰ ਸਹਿਯੋਗ ਦੇਣ ਦਾ ਭਰੋਸਾ ਦਿੱਤਾ।
ਸਤਿ ਸ਼੍ਰੀ ਅਕਾਲ ਜੀ। ਅੱਜ ਆਈਡੀਬੀਆਈ ਬੈਂਕ ਫਗਵਾੜਾ ਵੱਲੋਂ, ਉਹਨਾਂ ਦੀ ਬ੍ਰਾਂਚ ਵੱਲੋਂ ਬਹੁਤ ਵਧੀਆ ਉਪਰਾਲਾ ਨਗਰ ਨਿਗਮ ਫਗਵਾੜਾ ਵਿੱਚ ਕੀਤਾ ਗਿਆ ਹੈ। ਆਈਡੀਬੀਆਈ ਬੈਂਕ ਵੱਲੋਂ ਕੈਸ਼ ਕਾਊਂਟਿੰਗ ਮਸ਼ੀਨ ਨਗਰ ਨਿਗਮ ਫਗਵਾੜਾ ਨੂੰ ਦਿੱਤੀ ਗਈ ਹੈ, ਜਿਹਦੇ ਨਾਲ ਕਾਫੀ ਸਹੂਲਤ ਮਿਲਦੀ ਹੈ ਪ੍ਰਾਪਰਟੀ ਟੈਕਸ ਤੇ ਅਕਾਊਂਟਸ ਬ੍ਰਾਂਚ ਨੂੰ। ਹੁਣ ਸੈਕਿੰਡਾਂ 'ਚ ਜਿਹੜਾ ਕੈਸ਼ ਕਾਊਂਟਿੰਗ ਹੋ ਸਕਦੀ ਹੈ ਤੇ ਕੋਈ ਵੀ ਦਿੱਕਤ ਨਹੀਂ ਆਉਂਦੀ ਹੈ। ਬਹੁਤ ਹੀ ਟਰਾਂਸਪੇਰੈਂਟ, ਸਾਹਮਣੇ ਦਿਖਦਾ ਵੀ ਹੈ ਕਿ ਕਿੰਨਾ ਕੈਸ਼ ਦਿੱਤਾ ਗਿਆ ਹੈ ਤੇ ਬਹੁਤ ਹੀ ਵਧੀਆ ਉਪਰਾਲਾ ਆਈਡੀਬੀਆਈ ਬੈਂਕ ਵੱਲੋਂ ਕੀਤਾ ਗਿਆ ਹੈ।
ਨਗਰ ਨਿਗਮ ਫਗਵਾੜਾ ਨੂੰ ਆਈਡੀਬੀਆਈ ਬੈਂਕ ਫਗਵਾੜਾ ਦੀ ਬ੍ਰਾਂਚ ਨੇ ਕੈਸ਼ ਕਾਊਂਟਿੰਗ ਮਸ਼ੀਨ ਜਿਹੜੀ ਦਿੱਤੀ ਆ ਅਕਾਊਂਟਸ ਬ੍ਰਾਂਚ ਲਈ ਔਰ ਹਾਊਸ ਟੈਕਸ ਬ੍ਰਾਂਚ ਲਈ, ਅਸੀਂ IDBI bank ਦੇ ਮੈਨੇਜਰ ਸਾਹਿਬ ਦਾ ਔਰ ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਸੇ ਤਰ੍ਹਾਂ ਇਹ ਜਿਹੜਾ ਵਾ ਕੈਸ਼ ਗਿਣਨ ਦਾ ਜਿਹੜਾ ਵਾ ਕੰਮ ਬਹੁਤ ਜਲਦੀ ਹੁਣ ਨਿਬੜ ਜਾਇਆ ਕਰਨਾ ਵਾ। ਮੈਂ ਸਾਰਿਆਂ ਦਾ ਫਿਰ ਬਹੁਤ ਬਹੁਤ।